ਇਹ ਸਤਲੁਜ ਦਰਿਆ ਦੀਆਂ ਪੁਰਾਣੀਆਂ ਪੈੜਾਂ ਹਨ ਅਤੇ ਦੂਜੇ ਪਾਸੇ ਸਤਲੁਜ ਦਰਿਆ ਨੂੰ ਪੁਰਾਣੇ ਰਸਤੇ ਉੱਤੇ ਮੋੜਨ ਦੀਆਂ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ। ਪਰ ਫਿਲਹਾਲ ਸਤਲੁਜ ਦਰਿਆ ਨੇ ਲੁਧਿਆਣਾ ਜ਼ਿਲ੍ਹੇ ਦੇ ਸਸਰਾਲੀ ਪਿੰਡ ਕੋਲ ਆਪਣਾ ਨਵਾਂ ਰਸਤਾ ਬਣਾ ਲਿਆ ਹੈ। ਇਸ ਦਾ ਸਭ ਤੋਂ ਵੱਡਾ ਅਸਰ ਕਿਸਾਨਾਂ ਉੱਤੇ ਪਿਆ ਹੈ। ਬਵੰਜਾ ਸਾਲਾ ਤੇਜਾ ਸਿੰਘ ਆਪਣੇ ਭਰਾ ਨਾਲ ਮਿਲ ਕੇ ਪੰਜ ਏਕੜ ਵਿੱਚ ਖੇਤੀ ਕਰਦੇ ਸਨ।
ਉਹ ਵੱਟ ਤੋਂ ਤੁਰ ਕੇ ਇਦਾਂ ਚੱਲ ਕੇ ਅੰਦਰ ਬਾਹਰ ਦੋਨੇ ਪਾਸੇ ਜ਼ਮੀਨ ਦੀ ਬੰਨ ਤੋਂ ਅੰਦਰ ਤੇ ਬਾਹਰ ਸਾਡੀ।
ਇਹ ਜ਼ਮੀਨ ਇਹਨਾਂ ਦੀ ਆਮਦਨ ਦਾ ਇਕਲੌਤਾ ਸਾਧਨ ਸੀ, ਪਰ ਹੁਣ ਇਹ ਜ਼ਮੀਨ ਸਤਲੁਜ ਨੇ ਨਿਗਲ ਲਈ ਹੈ।
ਸਭ ਕੁਝ ਰੋੜ ਕੇ ਲੈ ਗਏ ਜੀ ਸਾਡਾ ਤਾਂ ਦਰਿਆ ਜੀ, ਛੱਡਿਆ ਕੁਛ ਨਹੀਂ। ਸਾਡੇ ਅੰਦਰ ਪੈਲੀ ਜੀ ਉਹ ਹੈਗੀ ਤੇ ਸਭ ਕੁਝ ਲੈ ਗਏ ਜੀ, ਸਾਡੀ ਗੁਜ਼ਾਰਤੀ ਇਹੀ ਕੁਛ ਲੈ ਗਿਆ ਸਾਡਾ। ਝੋਨਾ ਦਾ ਕਣਕ ਹੁੰਦਾ ਝੋਨਾ ਜਾਂ ਜਾਂ ਪੱਠੇ ਹੁੰਦੇ ਸਾਡੇ, ਉਹ ਵੀ ਹੁਣ ਖਤਮ ਹੋ ਗਏ ਸਾਡੇ ਝੋਨਾ ਤੇ ਕਣਕ ਜੀ। ਝੋਨੇ ਪਰ ਸਾਡੀ ਆਸ ਸੀ, ਇਹ ਤੋਂ ਚੱਕ ਚੁੱਕ ਕੇ ਲਾਉਂਦੇ ਤੇ ਰੁਪਈਏ ਆੜ੍ਹਤੀਆਂ ਤੋਂ, ਉਹ ਵੀ ਹੁਣ ਖਤਮ ਹੋ ਗਏ ਆ। ਇਹ ਤਾਂ ਹੁਣ ਇਦਾਂ ਹੀ ਆ, ਹੁਣ ਜਦ ਦੇਖੋ ਜੀ ਹੁਣ ਜਿੱਦਾਂ ਚੱਲਦਾ ਹੁਣ ਇਦਾਂ ਹੀ ਗੁਜ਼ਾਰਾ ਕਰਾਂਗੇ। ਜੇ ਸੁਣਵਾਈ ਕਰ ਲਵੇ ਸਰਕਾਰ ਤਾਂ ਵਧੀਆ ਨਹੀਂ।
ਲੁਧਿਆਣਾ ਪ੍ਰਸ਼ਾਸਨ ਮੁਤਾਬਕ ਇਕੱਲੇ ਸਸਰਾਲੀ ਪਿੰਡ ਦੀ ਦੋ ਸੌ ਏਕੜ ਤੋਂ ਵੱਧ ਵਾਹੀਯੋਗ ਜ਼ਮੀਨ ਦਰਿਆ ਹੇਠ ਆ ਚੁੱਕੀ ਹੈ ਅਤੇ ਇਹ ਰੋਜ਼ਾਨਾ ਲਗਭਗ ਤਿੰਨ ਏਕੜ ਜ਼ਮੀਨ ਨਿਗਲ ਰਿਹਾ ਹੈ। ਇਸੇ ਪਿੰਡ ਦੇ ਕਿਸਾਨ ਨਿਹਾਲ ਸਿੰਘ ਨੇ ਆਪਣੇ ਅਠਾਰਾਂ ਏਕੜ ਵਿੱਚ ਪਾਪੂਲਰ ਦੇ ਰੁੱਖਾਂ ਅਤੇ ਝੋਨੇ ਦੀ ਬਿਜਾਈ ਕੀਤੀ ਸੀ, ਪਰ ਨਾ ਹੁਣ ਉਹਨਾਂ ਦੀ ਫਸਲ ਬਚੀ ਹੈ ਅਤੇ ਨਾ ਹੀ ਜ਼ਮੀਨ।
ਦਰਿਆ ਜਿਹੜਾ ਸਾਡੇ ਖੇਤਾਂ 'ਚ ਵਗ ਰਿਹਾ। ਇੱਦਾਂ ਹੀ ਆ ਜੀ, ਰਸਤਾ ਚੇਂਜ ਕਰ ਲਿਆ ਬਸ। ਪਰਲਾ ਪਾਸਾ ਸੀਗਾ ਨੀਵਾਂ, ਇੱਕ ਪਾਸੇ ਉੱਧਰੋਂ ਇੱਧਰ ਆ ਗਿਆ ਪਾਣੀ ਤੇ ਉਹਦੇ ਕਰਕੇ ਹੋ ਗਿਆ ਇਹ। ਟਰੈਕਟਰ ਜਿਹੜਾ ਸਾਡੇ ਕੋਲ ਹੋਰ ਸਮ- ਸੰਦ ਭਾਂਡਾ ਜਿੰਨਾ ਵੀ ਹੈਗਾ ਸਾਡੇ ਕੋਲ, ਟ੍ਰੇਲਰ ਵਗੈਰਾ ਜੋ ਹੈ ਸਾਰਾ ਵਿਹਲੇ ਹੋ ਗਿਆ ਸੀ। ਆਵਾਜ਼ ਹੁਣ ਆਵਾਜ਼ ਹੁਣ ਕਰਨਾ ਕਰਨੀ ਆ, ਡੂੰਘੀ ਹੋ ਜਾਣੀ ਆ, ਰੇਤਾ ਪੈ ਜਾਣਾ ਤੇ ਉਹਦੇ ਉੱਪਰ। ਉਹ ਤਾਂ ਕਦੇ ਸਾਲਾਂ ਤੇ ਪੈ ਗਿਆ ਕੰਮ।
ਲੁਧਿਆਣਾ ਤੋਂ ਬਿਨਾਂ ਦਰਿਆਵਾਂ ਨੇ ਪੰਜਾਬ ਦੇ ਹੋਰਾਂ ਜ਼ਿਲ੍ਹਿਆਂ ਵਿੱਚ ਵੀ ਆਪਣਾ ਰਸਤਾ ਬਦਲਿਆ ਹੈ। ਸੁਲਤਾਨਪੁਰ ਲੋਧੀ ਏਰੀਏ ਵਿੱਚ ਖੇਤੀ ਕਰਦੇ ਮਨਜੀਤ ਸਿੰਘ ਦੀ ਪੈਂਤੀ ਏਕੜ ਜ਼ਮੀਨ ਵੀ ਬਿਆਸ ਦਰਿਆ ਨੇ ਨਿਗਲ ਲਈ ਹੈ।
ਇਹ ਨਾ ਦਸ ਕਿੱਲੇ ਪਰਾਂ ਚੱਲਦਾ ਸੀ ਪਹਿਲਾਂ ਦਰਿਆ, ਤੁਸੀਂ ਵੇਖ ਸਕਦੇ ਹੋ ਪਰਲੇ ਪਾਸੇ ਜਗ੍ਹਾ ਜਿਹੜੀ ਉਹ ਦਰਿਆ ਦੀ ਆ ਜੀ। ਉੱਥੋਂ ਉਹ ਜਗ੍ਹਾ ਤੋਂ ਛੱਡ ਕੇ ਦਰਿਆ ਇਹ ਹੁਣ ਮੇਰੀ ਜ਼ਮੀਨ ਦੇ ਵਿੱਚ ਸਾਰੇ ਦਾ ਸਾਰਾ ਪਾਣੀ ਜਿਹੜਾ ਵਾ ਨਾ ਇਹ ਸਾਡੀ ਜ਼ਮੀਨ ਦੇ ਵਿੱਚ ਆ ਗਿਆ, ਜਿਹੜਾ ਪੈਂਤੀ ਕਿੱਲਿਆਂ ਦਾ ਇੱਕੋ ਟੱਕ ਸੀ ਮੇਰਾ ਤੇ ਸਾਰੇ ਦਾ ਸਾਰਾ ਦਰਿਆ ਕੱਟ ਕੇ ਲਿਆ। ਇੱਧਰ ਤੁਸੀਂ ਵੇਖ ਸਕਦੇ ਆ ਘੱਟ ਤੋਂ ਘੱਟ ਦੋ ਕਿੱਲੇ ਜਗ੍ਹਾ ਬਾਕੀ ਰਹਿ ਗਈ ਆ। ਸਾਡਾ ਤੇ ਕੋਈ ਹੁਣ ਰੋਜ਼ਗਾਰ ਨਹੀਂ ਰਿਹਾ, ਕੋਈ ਨਾ ਹੀ ਦਿਹਾੜੀ ਕਰਨ ਜੋਗੇ ਹੀ ਆ, ਕਿਉਂਕਿ ਜਿਹੜੇ ਬੰਦੇ ਨੇ ਸ਼ੁਰੂ ਤੋਂ ਲੈ ਕੇ ਆਪਣਾ ਜ਼ਿਮੀਂਦਾਰਾ ਕੀਤਾ ਹੋਵੇ, ਅੱਜ ਉਹ ਇੱਕਦਮ ਹੀ ਹੱਥ ਚੋਂ ਚੀਜ਼ ਖੁੱਸ ਜੇ ਤੇ ਉਹ ਨਵੇਂ ਸਿਰੇ ਆ ਕੇ ਕਿਹੜਾ ਕਿਸ ਤਰ੍ਹਾਂ ਕੰਮ ਕਰੂਗਾ।
ਮਾਹਰਾਂ ਮੁਤਾਬਕ ਨਦੀਆਂ ਜਾਂ ਦਰਿਆ ਦੋ ਕਾਰਨਾਂ ਕਰਕੇ ਹੀ ਰਸਤਾ ਬਦਲਦੇ ਹਨ। ਸੀਨੀਅਰ ਮਿੱਟੀ ਭੌਤਿਕ ਵਿਗਿਆਨੀ ਵਜੋਂ ਸੇਵਾ ਮੁਕਤ ਹੋਏ ਪ੍ਰੋਫੈਸਰ ਜੀ ਐਸ ਹੀਰਾ ਦੱਸਦੇ ਹਨ ਕਿ ਕੁਦਰਤੀ ਕਾਰਨਾਂ ਕਰਕੇ ਦਰਿਆ ਨੂੰ ਰਸਤਾ ਬਦਲਣ ਵਿੱਚ ਹਜ਼ਾਰਾਂ ਸਾਲ ਲੱਗ ਜਾਂਦੇ ਹਨ, ਜਦਕਿ ਥੋੜ੍ਹੇ ਸਮੇਂ ਵਿੱਚ ਦਰਿਆ ਸਿਰਫ ਮਨੁੱਖੀ ਕਾਰਨਾਂ ਕਰਕੇ ਹੀ ਰਸਤਾ ਬਦਲਦਾ ਹੈ।
ਮੇਨ ਤਾਂ ਹੈਗੀ ਟੈਕਟੋਨਿਕ ਮੂਵਮੈਂਟ, ਕਿਉਂਕਿ ਜਿਵੇਂ ਸਤਲੁਜ ਰਿਵਰ ਹੈ, ਇਹਨੇ ਛੇ ਸੱਤ ਪਾਥ ਬਦਲ ਕੇ ਪ੍ਰੈਜ਼ੈਂਟ ਪਾਥ 'ਤੇ ਪਹੁੰਚਿਆ। ਸ਼ਿਫਟ ਤਾਂ ਹੁੰਦੀ ਹੈ because of tectonic movement ਆ। ਜਿਹੜੀ ਪਲੇਟ ਆ ਸਾਡੀ, ਜਿਹਦੇ ਨਾਲ ਹਿਮਾਲਿਆ ਬਣਿਆ, ਇਹ ਪਲੇਟ ਉੱਠਦੀ ਹੈ ਜਦੋਂ, ਉਸ ਟਾਈਮ ਤੇ ਲੈਂਡ ਜਿਹੜੀ ਹੈ ਕਿਸ ਤਰ੍ਹਾਂ ਡ੍ਰਿਫਟ ਹੁੰਦੀ ਹੈ, ਉਹ ਡਿਪੈਂਡ ਕਰਦਾ। ਸੋ ਉਹ ਇਹਦਾ ਜਿਹੜਾ ਪਾਥ ਚੇਂਜ ਹੋਣਾ ਰਿਵਰ ਦਾ, main path over the centuries, ਉਹ ਤਾਂ ਹੈਗਾ ਟੈਕਟੋਨਿਕ ਮੂਵਮੈਂਟ ਕਰਕੇ। ਜਿਹੜਾ shorter within let us say ten year ਜਾਂ ਪੰਜਾਹ ਸਾਲਾਂ 'ਚ ਹੁੰਦਾ, ਉਹ ਉਸ ਜਗ੍ਹਾ ਤੇ ਨੀਵਾਂ ਹੋਣ ਕਰਕੇ ਵੀ ਹੋ ਸਕਦਾ, ਕਿਉਂਕਿ ਜੇ ਜਗ੍ਹਾ ਨੂੰ ਸਾਈਡ ਤੇ ਨੀਵੀਂ ਕਰ ਲੈਂਦੇ ਆ ਤੁਸੀਂ, ਉੱਥੇ ਡਿਗਿੰਗ ਕਰ ਲੈਂਦੇ ਆ, ਉੱਥੇ ਉਹਨੂੰ ਨੀਵਾਂ ਕਰ ਦਿੰਦੇ ਆ, ਪਾਣੀ ਨੇ ਨੀਵੇਂ ਥਾਂ ਨੂੰ ਵਗਣਾ ਹੀ ਵਗਣਾ।
ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਦੱਸਿਆ ਕਿ ਸਤਲੁਜ ਦਰਿਆ ਰੋਜ਼ਾਨਾ ਅੱਠ ਤੋਂ ਦਸ ਫੁੱਟ ਸਸਰਾਲੀ ਪਿੰਡ ਦੇ ਰਿਹਾਇਸ਼ੀ ਏਰੀਏ ਵੱਲ ਵਧ ਰਿਹਾ ਹੈ।
ਸਾਨੂੰ ਜਿਹੜਾ ਹੈਗਾ ਲੱਗਦਾ ਹੈ ਕਿ ਲਗਭਗ ਦਰਿਆ ਮਤਲਬ ਔਨ ਐਨ ਐਵਰੇਜ ਅੱਠ ਤੋਂ ਦਸ ਫੁੱਟ ਪਰ ਡੇ ਸ਼ਿਫਟਿੰਗ ਜਿਹੜੀ ਹੈਗੀ ਪਿੰਡ ਵੱਲ ਨੂੰ ਹੁੰਦੀ ਹੈ, ਬਟ ਹਜੇ ਪਿੰਡ ਦੀ ਡਿਸਟੈਂਸ ਲਗਭਗ ਕਿਲੋਮੀਟਰ ਦੇ ਨੇੜੇ ਤੇੜੇ ਹੈ। ਸਾਨੂੰ ਲੱਗਦਾ ਹੈ ਕਿ ਪਹਿਲਾਂ ਜਦੋਂ ਤੁਸੀਂ ਬੰਨ, ਜਦੋਂ ਅਸੀਂ ਪਹਿਲੀ ਵਾਰ ਗਏ ਸੀਗੇ ਉੱਥੇ, ਤਾਂ ਤੁਸੀਂ ਬੰਨ ਦੇ ਅੰਦਰ ਵੀ ਘੱਟੋ ਘੱਟ ਉਹ ਸੌ ਸਵਾ ਸੌ ਫੁੱਟ ਅੰਦਰ ਸੀਗਾ ਅਤੇ ਔਰ ਇਸ ਵੇਲੇ ਉਹ ਅੰਦਰ ਜਿਹੜਾ ਹੈਗਾ ਪੰਜਾਹ ਫੁੱਟ ਅੰਦਰ ਆ ਚੁੱਕਿਆ ਹੈ। ਡਿਪਾਰਟਮੈਂਟ ਆਫ ਡਰੇਨੇਜ ਜਿਹੜਾ ਹੈਗਾ, ਉਹਦੇ ਕੋਲ ਹੀ ਮਾਈਨਿੰਗ ਵੀ ਹੈਗਾ ਅਤੇ ਉਹਨਾਂ ਤੋਂ ਹੀ ਅਸੀਂ ਰਿਪੋਰਟ, ਕਿਉਂਕਿ ਇਹ ਸਵਾਲ ਜਿਹੜਾ ਹੈਗਾ ਇਹ ਉਹਨਾਂ ਤੋਂ ਹੀ, ਉਹੀ ਬੈਟਰ ਦੱਸ ਸਕਦੇ ਨੇ, ਐਕਸਪਰਟਸ ਨੇ, ਕਿ ਕੀ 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 ਕਾਰਨ ਇਹਦੇ ਬਣੇ ਆ ਕਿ ਰਿਵਰ ਨੇ ਆਪਣਾ ਕੋਰਸ ਜਿਹੜਾ ਚੇਂਜ ਕੀਤਾ ਹੈ।
ਅਜਨਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਪੰਜਾਬ ਦੇ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਨੇ ਵੀ ਦਰਿਆ ਵੱਲੋਂ ਰਸਤਾ ਬਦਲਣ ਦਾ ਮੁੱਦਾ ਚੁੱਕਿਆ ਹੈ।
ਆਹ ਦਰਦਿਆ ਦਾਦਰਾ ਪਿੰਡ ਪੂਰਾ, ਜਿਹਦੀ ਦੋ ਤਿੰਨ ਸੌ ਏਕੜ ਜ਼ਮੀਨ ਸੀਗੀ, ਆ ਲੈ ਗਿਆ ਤੁਹਾਡਾ ਰਾਵੀ ਦਰਿਆ ਸਾਰੀ। ਇਹ ਮੈਨੂੰ ਦਿਖਾਉਣ ਲਿਆਏ ਵਿਚਾਰੇ ਕਿ ਸਹੀ ਕਿੱਧਰ ਜਾਈਏ ਹੁਣ। ਆ ਜਿਹੜਾ ਮਾੜਾ ਪੱਲਾ ਝੋਨਾ ਸੀ, ਆ ਵੀ ਸਭ ਮਰ ਗਿਆ। ਰੇਤ ਹੀ ਰੇਤ, ਦਸ ਦਸ ਫੁੱਟ ਰੇਤ ਪੈ ਗਈ। ਕੁਝ ਉਹ ਵਿੱਚ ਲੈ ਗਿਆ ਰਾਵੀ ਦਰਿਆ, ਖਿੱਚ ਕੇ ਲੈ ਗਿਆ, ਤੇ ਕੁਝ ਕੰਢਿਆਂ ਦੇ ਉੱਤੇ ਰੇਤ ਹੀ ਰੇਤ ਆ ਗਈ ਹੈ। ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜਾ ਰਾਵੀ ਦਰਿਆ, ਉਹਦੀ ਕਿੰਨੀ ਲੈਂਡ ਸੀਗੀ, ਉਹ ਕਿੱਥੇ ਸੀਗਾ, ਉਹਦੀ ਨਿਸ਼ਾਨਦੇਹੀ ਕਿੱਥੇ ਤੇ ਅੱਜ ਕਿੱਥੇ ਆ ਗਈ ਹੈ।